ਕੋਈ 350 ਮੈਦਲ ਹੋ ਗਿਆ ਹੋਣਾ ਤੇ ਇੰਨੇ ਸ਼ਾਹਤੀ ਡੇ ਹੋ ਗਏ ਇੰਨੀਆਂ ਹੀ ਟ੍ਰਾਫੀਆਂ ਹੋ ਗਈਆਂ ਵਾ ਤੇ ਜਿੱਤਿਆਦ ਮੈਂ ਬਹੁਤ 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 ਦੂਰੋਂ ਜੀ ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬਈੋਂ ਜਿੱਤ ਕੇ ਆਇਆ ਸੱਤ ਵਾਰੀ ਬੰਬਈੋਂ ਦਿੱਲੀੋਂ ਵੀ ਪਤਾ ਨਹੀਂ ਚਾਤਾ ਅੱਠ ਵਾਰੀ ਤੇ ਲਾਹੌਰ ਨਖਲਉ ਤੇ ਮਾਹੌਨ ਹੈਦਰਾਬਾਦੋਂ ਜਿੱਤ ਕੇ ਆਇਆ ਫੇਰ ਜੀ ਕਿੰਨੀ ਉਮਰ ਆ ਮੇਨੋ ਜੀ 73ਵਾਂ ਸਾਲ ਲੱਗਾ ਜੇ ਇਹ ਜਾਂ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲੋ ਤੇ ਉਸੇ ਪਾਸੇ ਮਨ ਲੱਗ ਜਾਂਦਾ ਕੀ ਕਰ ਆ ਗਿਆ ਕਿ ਤੁਹਾਡੀ ਉਮਰ ਦੇ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਕਰੀ ਜਾਂਦਾ ਮੇਰਾ ਸ਼ਰੀਰ ਮੇਰਾ ਸੈਟ ਕੁਹਾੜਾ ਕਰਦਾ ਵਾ ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈਦੀ ਆ ਤੇ 4 ਕੋਏ ਹੀ 8 ਵਜੇ ਹੀ ਤਾਂ ਤੇ 8 ਵਜੇ ਤੋਂ ਆਨ ਕੇ ਫੇਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ ਕਿੰਨੇ ਕਿਲੋਮੀਟਰ ਰੋਜ਼ ਦੌੜ ਲੈਂਦੇ ਹੋ ਮੈਂ ਜੀ 25 30 ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਦੂਜੇ ਤੀਜੇ ਦਿਨ ਮੈਂ 25 ਕਿਲੋਮੀਟਰ 20 ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ ਭਾਵੇਂ ਜੋ ਮਰਜ਼ੀ ਹੋ ਜਾ ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜਾ ਉਹ ਮੈਂ ਮਹੀਨੇ ਚ ਲਾਉਣੀਆਂ ਤਿੰਨ ਵਧ ਨਹੀਂ ਲਾਉਣੇ ਤਿੰਨ ਲਾਉਣੀਆਂ ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ ਮੈਂ 42 ਕਿਲੋਮੀਟਰ ਛੱਡ ਦੇਣੀ ਆ ਤੰਦਰੁਸਤੀ ਚਾਹੀਦੀ ਆ ਬਾਕੀ ਪੰਜ ਪੰਜ 골ਡ ਮੈਡਲ ਲਏ ਆ ਜੀ ਮੈਂ ਪੰਜ ਪੰਜ 골ਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਆਂ ਨਖਲਉਗਿਆਂ ਉਥੋਂ ਪੰਜ 골ਡ ਮੈਡਲ ਹੈ ਹਾਂਜੀ ਲਾਹੌਰ ਗਿਆ ਉਥੋਂ ਪੰਜ 골ਡ ਮੈਡਲ ਹੈ ਇਥੋਂ ਜੀ ਨਖਲਉ ਤੋਂ ਉਥੋਂ ਵੀ ਪੰਜ ਬੰਗਲੌਰ ਤੋਂ ਪੰਜ ਮਤਲਬ ਜਿੱਥੇ ਜਾਂਦਾ ਨੇ ਪੰਜ ਪੰਜ 골ਡ ਮੈਡਲ ਮੈਂ ਲੈਂਦਾ ਰਿਆਂ ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ ਫਿਰ ਉਹ ਕਿੱਦਾਂ ਮੈਨੇਜ ਕਰਦੇ ਹੋ ਉਹ ਜੀ ਫਿਰ ਇਤਰਾਵਾ ਮੇਰੀ ਸਪੋਰਟ ਬੜੀ ਕਰਦੇ ਆ ਮੈਂ ਆਜ ਪੇਰ ਤੋਂ ਆ ਹਾਂਜੀ ਰਣਜੀਤ ਸਿੰਘ ਤੇਰਾ ਸੁਪਾਲ ਸਿੰਘ ਸੁਪਾਲ ਸਿੰਘ ਟੀਮ ਸਾਹ ਬਹੁਤ ਮਾਇਤ ਕਰਦੇ ਮੇਰੀ ਤੇ ਮੈਨੂੰ ਹੁਣ ਵੀ ਆਖਣ ਦੇ ਆ ਹੁਣ ਪਿੱਛੇ ਨਾਲ ਕੋਣ ਤੁਹਾਡੇ ਜਾਂਦਾ ਜਦੋਂ ਗੇਮਰ ਇਹ ਜੀ ਮੇਰਾ ਪਤੀ ਯਾ ਇੱਕ ਮੋਨੂ ਨਾਲ ਜਾਂਦਾ ਮੇਰੇ ਉਹੋ ਹੀ ਮੈਨੂੰ ਖੜਦਾ ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਇਸ਼ਾਰੇ ਕੰਮ ਸਿਖਾਉਂਦਾ ਜੀ ਕਿੰਦੀ ਕੋ ਖੁਸ਼ੀ ਮਿਲਦੀ ਫਿਰ ਮੈਡਲ ਜਿੱਤ ਕੇ ਜਦੋਂ ਮੈਡਲ ਜਿੱਤ ਕੇ ਲਿਆਈਦਾ ਉਹ ਫਿਰ ਤੇ ਦਿਲ ਇਤਰਾ ਹੋ ਜਾਂਦਾ ਬਈ ਕੋਈ ਗਾਲੀ ਜੇ ਕੋਈ ਸਾਰਾ ਮੁੱਲ ਹੀ ਆ। ਪੇ ਨਸ਼ਾ ਨਾ ਕਰਿਓ ਕੋਈ ਵੀ। ਨਸ਼ਾ ਨਾ ਕਰਿਓ ਕਿੜਿਆ ਖਿਡਾਰੀ ਬਣ ਜਾ। ਤੇ ਖਿਡਾਰੀ ਦਾ ਬਹੁਤ ਮੋਲਵਾ। ਖਿਡਾਰੀ ਬਣੋ ਜੀ। ਤੇ ਬਾਕੀ ਉਹਦੀ ਉਹਦੇ ਹੱਥਵਾਚਾ ਤਾਂ ਦਰੋ। ਕੋਈ ਨਹੀਂ ਕੇਵਲੇ ਇਦਾਂ ਨਹੀਂ ਹੋਇਆ। ਜਾਨੇ ਜੀ ਗੱਲ ਵਾਖਰੇ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਹਾਂ। ਭਰਾ ਵੀ ਗਵਾਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਗਿਆ ਬਾਹਰ। ਪਹਿਲਾਂ ਖੇਡਾਂ ਚ ਪੁਰਵਾਨੀ ਕਰਦੇ ਇੱਕ ਵੱਡੀਆਂ ਖੇਡਦੇ ਸੀ ਮੇਰੇ ਚਾਚੇ ਵੀ ਮੇਰਾ ਪਿਤਾ ਜੀ ਬਹੁਤ ਕਬੱਡੀ ਖੇਡਦਾ ਸੀ ਪਰ ਹੁਲਦਾ ਬਹੁਤ ਵਧੀਆ ਸੀ ਤੇ ਗਾੜੀ ਫੇਕ ਮਾਲਕ ਦੀ ਕਿਰਪਾ ਮਵੀ ਹੈ ਕੋਈ 20 25 ਹਾਲ ਕਬੱਡੀ ਖੇਡੀ ਇੱਕ ਸ਼ਰਿੰਦਰ ਸਿੰਘ ਆ ਐਵੇਂ ਤੋਂ ਤੇ ਉਹ ਵੀ ਮੇਰੇ ਨਾਲ ਹੀ ਆ ਜੀ ਮੈਂ ਸ਼ਤਾਦ ਹੀ ਕਹਿਣਾ ਉਹਨੂੰ ਤੇ ਉਹ ਵੀ ਉਹਦੇ ਨਾਲ ਹੀ ਮੈਂ ਬਾਬਾ ਚੇਰ ਕਬੱਡੀ ਖੇਡੀ ਹੈ ਤੇ ਹੁਣ ਇਸ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ ਨਹੀਂ ਤੇ ਉਹਨੇ ਆ ਜਣਾ ਸੀ ਹੁਣੇ ਨਾ ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੋਤੀ ਪੀਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ 对，多年提过人的。<laughs>